ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲ ਕਪੂਰ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀ ਅਹਿਮ ਸੁਰਖੀਆਂ ਤੇ। ਦਲਬੀਰ ਗੋਲਡੀ ਨੇ ਦੱਸਿਆ ਪਾਰਟੀ ਛੱਡਣ ਦਾ ਅਸਲ ਕਾਰਨ, ਸੁਖਪਾਲ ਖਹਿਰਾ ਉੱਤੇ ਸਾਧੇ ਤਿੱਖੇ ਨਿਸ਼ਾਨੇ। ਪ੍ਰਗਟ ਸਿੰਘ ਨੇ ਕੀਤੀ ਪ੍ਰੈਸ ਕਾਨਫਰੰਸ, ਵੋਟਾਂ ਪਾਉਣ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਬੀਬੀ ਰਜਿੰਦਰ ਕੌਰ ਭੱਠਲ ਨੇ CM ਮਾਨ ਉੱਤੇ ਸਾਧੇ ਨਿਸ਼ਾਨੇ, ਗੋਲਡੀ ਦੇ ਆਪ ਪਾਰਟੀ 'ਚ ਸ਼ਾਮਲ ਹੋਣ ਉੱਤੇ ਚੁੱਕੇ ਸਵਾਲ। CM ਮਾਨ ਨੇ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਕੱਢਿਆ ਰੋਡ ਸ਼ੋਅ, ਆਪ ਪਾਰਟੀ ਦੇ ਕਾਰਜਕਾਲ ਦੀਆਂ ਗਿਣਵਾਈਆਂ ਪ੍ਰਾਪਤੀਆਂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਦਿਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਕਾਂਗਰਸੀ ਸੀਨੀਅਰ ਆਗੂ ਦਲਬੀਰ ਸਿੰਘ ਗੋਲਡੀ ਅੱਜ ਸੋਸ਼ਲ ਮੀਡੀਆ ਉੱਤੇ ਲਾਈਵ ਹੋਏ, ਜਿਸ ਵਿੱਚ ਉਹਨਾਂ ਨੇ ਪਾਰਟੀ ਛੱਡਣ ਦਾ ਅਸਲ ਕਾਰਨ ਦੱਸਦੇ ਹੋਏ ਲੋਕ ਸਭਾ ਉਮੀਦਵਾਰ ਸੁਖਪਾਲ ਖਹਿਰਾ ਉੱਤੇ ਤਿੱਖੇ ਨਿਸ਼ਾਨੇ ਸਾਧੇ। ਪਿਛਲੇ ਕਾਫੀ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਨਾਰਾਜ਼ ਚੱਲ ਰਹੇ ਦਲਬੀਰ ਸਿੰਘ ਗੋਲਡੀ ਬੀਤੇ ਦਿਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ। ਅੱਜ ਗੋਲਡੀ ਨੇ ਸੋਸ਼ਲ ਮੀਡੀਆ ਉੱਤੇ ਲਾਈਵ ਆ ਕੇ ਪਾਰਟੀ ਛੱਡਣ ਦਾ ਅਸਲ ਕਾਰਨ ਦੱਸਿਆ ਤੇ ਸੁਖਪਾਲ ਖਹਿਰਾ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਜਿਸ ਤਰ੍ਹਾਂ ਉਹ ਮੇਰੇ ਨਾਲ ਗੱਲ ਕਰਨਗੇ, ਮੈਂ ਵੀ ਉਸ ਲਹਿਜ਼ੇ ਦੇ ਵਿੱਚ ਉਹਨਾਂ ਨੂੰ ਜਵਾਬ ਦੇਵਾਂਗਾ।
ਡਿਸੀਜਨ ਲਿਆ ਨਾ, ਮੇਰੇ ਜਿਹੜੇ ਭਰਾ ਨੇ, ਭੈਣਾਂ ਨੇ, ਮੇਰੇ ਵਰਕਰ ਨੇ, ਮੇਰੇ ਨਾਲ ਚੱਲੇ ਨੇ, ਉਹਨਾਂ ਨਾਲ ਮੇਰਾ ਰਿਸ਼ਤਾ ਹਮੇਸ਼ਾ ਐਂ ਰਹੂਗਾ। ਮੇਰਾ ਉਹਨਾਂ ਨਾਲ ਵੋਟਾਂ ਦਾ ਰਿਸ਼ਤਾ ਨਹੀਂ ਹੈਗਾ, ਨਾ ਮੈਂ ਪਹਿਲਾਂ ਰੱਖਿਆ ਤੇ ਨਾ ਮੈਂ ਅੱਗੇ ਰੱਖਾਂ। ਹਰੇਕ ਦੁੱਖ ਸੁੱਖ 'ਚ ਮੈਂ ਹੀ ਰਹੂੰਗਾ। ਤੇ ਇੱਕ ਮੈਂ ਹੋਰ ਗੱਲ ਪੁੱਛਣੀ ਚਾਹਣਾ, ਖਹਿਰਾ ਸਾਹਿਬ, ਤੁਸੀਂ ਭੁਲੱਥ ਵਾਲਿਆਂ ਨੂੰ ਧੋਖਾ ਦੇਣਾ ਚਾਹ ਰਹੇ ਹੋ ਜਾਂ ਤੁਸੀਂ ਸੰਗਰੂਰ ਵਾਲਿਆਂ ਨੂੰ ਧੋਖਾ ਦੇਣਾ ਚਾਹ ਰਹੇ ਹੋ? ਕਿਹਨੂੰ ਧੋਖਾ ਦਓਗੇ? ਦੋਨਾਂ ਚੋਂ ਇੱਕ ਨੂੰ ਤਾਂ ਧੋਖਾ ਦਓਗੇ ਨਾ। ਤੇ ਸੰਗਰੂਰ ਵਾਲੇ ਹੋਏ ਤੋਂ ਬਚ ਜੋ, ਇਹਨੇ ਆਪਣੇ ਚ ਲੜਾਈਆਂ ਪਵਾ ਕੇ ਮੁੜ ਕੇ ਇਹਨੇ ਲੱਭਣਾ ਨਹੀਂ। ਇਹ ਸਿਮਰਨਜੀਤ ਸਿੰਘ ਮਾਨ ਸਾਹਿਬ ਦੀਆਂ ਸਟੇਜਾਂ ਸ਼ੇਅਰ ਕਰਦਾ ਰਿਹਾ ਹੈ। ਇਹ ਜਿੱਥੇ ਵੀ ਦੋ ਬੰਦੇ ਨੂੰ ਇਕੱਠੇ ਮਿਲਦੇ ਨੇ, ਉੱਥੇ ਜਾ ਕੇ ਇਹਨੇ ਕੁਝ ਵੀ ਬੋਲਣਾ ਹੁੰਦਾ, ਸਿਰਫ ਆਪਦੀ ਵਾਹ ਵਾਹ ਖੱਟਣੀ ਹੁੰਦੀ ਆ। ਤੇ ਮੈਂ ਇੱਕ ਗੱਲ ਦੀ ਬੇਨਤੀ ਕਰਦਾ, ਸਾਰੇ ਲੀਡਰਾਂ ਦਾ ਪਿਛਲੇ ਦੋ ਦਿਨ ਚ ਤੁਸੀਂ ਨੇ ਚਿਹਰਾ ਦੇਖ ਲਿਆ। ਮੈਂ ਕੁਝ ਨਹੀਂ ਸੀ ਬੋਲਿਆ ਕਿਉਂਕਿ ਮੇਰੇ ਮਾਪਿਓ ਨੇ, ਠੀਕ ਆ ਮੈਂ ਕਨਵੈਂਟਾਂ 'ਚ ਨਹੀਂ ਪੜ੍ਹਿਆ ਖਹਿਰਾ ਸਾਹਿਬ ਤੁਹਾਡੇ ਵਾਂਗੂ, ਪਰ ਮੇਰੇ ਘਰਦਿਆਂ ਨੇ ਮੇਰੀ ਬਹੁਤ ਚੰਗੀ ਮੈਨੂੰ ਐਜੂਕੇਸ਼ਨ ਦਿੱਤੀ ਆ, ਪੰਜਾਬ ਯੂਨੀਵਰਸਿਟੀ ਤੱਕ ਪੜ੍ਹਾਇਆ ਮੈਨੂੰ। ਤੇ ਮੈਂ ਆਪਦੇ ਬੋਲਾਂ ਦੇ ਵਿੱਚ, ਮੈਂ ਆਪਦੀਆਂ ਗੱਲਾਂ ਦੇ ਵਿੱਚ ਬਹੁਤ ਤਰੀਕੇ ਨਾਲ ਗੱਲ ਕਰੂੰਗਾ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾ, ਜਿਹੀ ਜੀ ਭਾਸ਼ਾ 'ਚ ਮੇਰੇ ਨਾਲ ਗੱਲ ਕਰੋਗੇ, ਮੈਂ ਉਹੀ ਜੀ ਭਾਸ਼ਾ 'ਚ ਜਵਾਬ ਦਊਂਗਾ। ਮੈਨੂੰ ਸਭ ਕੁਝ ਕਰਨਾ ਆਉਂਦਾ। ਇਹ ਮੇਰੀ ਪਹਿਲੀ ਵੀਡੀਓ ਸੀ, ਸਿਰਫ ਮੈਂ ਦੱਸਣਾ ਸੀ ਲੋਕਾਂ ਨੂੰ ਕਿ ਯਾਰ ਮੇਰੇ ਨਾਲ ਇਹਨਾਂ ਨੇ ਕਿੰਨਾ ਧੋਖਾ ਕਰਿਆ। ਅੱਜ ਉਹੀ ਵਿਚਾਰੇ ਵਰਕਰ ਨੇ ਜਿਨ੍ਹਾਂ ਦੇ ਹਰੇਕ ਦੁੱਖ ਸੁੱਖ 'ਚ ਮੈਂ ਹਾਜ਼ਰ ਹੋਇਆ, ਹਰੇਕ ਜਗ੍ਹਾ ਤੇ ਮੈਂ ਉਹਨਾਂ ਨਾਲ ਲੜਿਆ ਡਟਿਆ, ਚਾਹੇ ਟੋਲ ਦੀ ਗੱਲ ਹੋਵੇ, ਚਾਹੇ ਤੁਰ ਕੇ ਦਿੱਲੀ ਜਾਣ ਦੀ ਗੱਲ ਹੋਵੇ। ਅੱਜ ਉਹ ਵਿਚਾਰੇ ਤੁਹਾਡੇ ਮਗਰ ਲੱਗ ਕੇ ਕੋਈ ਮੈਨੂੰ ਗਦਾਰ ਕਹਿੰਦਾ, ਕੋਈ ਮੈਨੂੰ ਕੁਛ ਕਹਿੰਦਾ। ਸੋ ਇਹ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਚਿਹਰਾ ਤੁਹਾਡਾ ਮੈਂ ਨੰਗਾ ਕਰਨਾ ਸੀ ਉਹ ਲੋਕਾਂ ਸਾਹਮਣੇ ਵੀ ਇਹ ਕਹਿੰਦੇ ਕੀ ਨੇ ਤੇ ਕਰਦੇ ਕੀ ਨੇ। ਮਾੜਾ ਸੋਚਿਓ ਵੀ ਤਿੰਨ ਦਿਨ ਪਹਿਲਾਂ ਵਾਲਾ ਦਲਵੀਰ ਸਿੰਘ ਗੋਲਡੀ ਜਿਹਦੇ ਤੇ ਬੱਤੀ ਲੱਗ ਰਹੀ ਸੀ, ਇੱਕ ਦਿਨ ਕਿਵੇਂ ਉਹ ਕਰਪਟ ਹੋ ਗਿਆ। ਇਹ ਸੋਚਣ ਵਾਲੀਆਂ ਗੱਲਾਂ ਨੇ। ਇਹ ਮੈਨੂੰ ਪਤਾ ਜਾਂ ਮੇਰੇ ਪਰਿਵਾਰ ਨੂੰ ਪਤਾ ਵੀ ਇਹ ਕਿੰਨਾ ਫੈਸਲਾ ਔਖਾ ਲਿਆ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾ, ਜਿਨ੍ਹਾਂ ਨਾਲ ਮੈਂ ਲੜਿਆ ਸੀ ਨਾ, ਅੱਜ ਮੇਰੀ ਉਹਨਾਂ ਨੇ ਹੀ ਬਾਂਹ ਫੜੀ ਆ। ਤੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ, ਬਾਈ ਜੀ, ਮੁੱਖ ਮੰਤਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਤੁਹਾਡੀ ਪਾਰਟੀ ਜੁਆਇਨ ਕਰਕੇ ਅੱਜ ਮੈਂ ਵਰਕਰਾਂ ਦੀ ਕਤਾਰ ਦੇ ਵਿੱਚ ਸਭ ਤੋਂ ਲਾਸਟ ਦੇ ਵਿੱਚ ਖੜਾ ਹੋਣਾ ਮੈਨੂੰ ਮਨਜ਼ੂਰ ਆ, ਪਰ ਮੈਂ ਕਿਉਂਕਿ ਸੈਲਫ ਰਿਸਪੈਕਟ ਦੀ ਗੱਲ ਆ।
ਹੁਣ ਦੇਖਣਾ ਹੋਵੇਗਾ ਕਿ ਗੋਲਡੀ ਵੱਲੋਂ ਦਿੱਤੇ ਗਏ ਬਿਆਨਾਂ ਤੋਂ ਬਾਅਦ ਸੁਖਪਾਲ ਖਹਿਰਾ ਵੱਲੋਂ ਕੀ ਜਵਾਬ ਸਾਹਮਣੇ ਆਉਂਦਾ ਹੈ। ਜਲੰਧਰ ਕੈਂਟ ਤੋਂ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਅਪੀਲ ਕਰਦੇ ਕਿਹਾ ਕਿ ਜਿਹੜੇ ਆਗੂ ਦਲ ਬਦਲ ਰਹੇ ਨੇ ਤੇ ਕੁਰਸੀਆਂ ਦੀ ਲੜਾਈ ਲੜ ਰਹੇ ਨੇ, ਉਹਨਾਂ ਨੂੰ ਵੋਟ ਨਾ ਪਾਇਓ, ਬੇਸ਼ੱਕ ਉਹ ਕਾਂਗਰਸ ਦਾ ਉਮੀਦਵਾਰ ਹੀ ਕਿਉਂ ਨਾ ਹੋਵੇ। ਜਲੰਧਰ ਕੈਂਟ ਤੋਂ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕਰਦੇ ਕਿਹਾ ਕਿ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੀਆਂ ਲੜਾਈਆਂ ਝਗੜਿਆਂ ਦੇ ਵਿੱਚ ਰੁੱਝੀਆਂ ਹੋਈਆਂ ਨੇ। ਉਹਨਾਂ ਕਿਹਾ ਕਿ ਜਿਸ ਮਕਸਦ ਲਈ ਇਹ ਚੋਣਾਂ ਹੋ ਰਹੀਆਂ ਹਨ, ਉਸ ਬਾਰੇ ਗੱਲ ਕਰਨਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਵਿਧਾਇਕ ਨੇ ਪੰਜਾਬੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿਹੜੇ ਆਗੂ ਦਲ ਬਦਲ ਰਹੇ ਨੇ ਤੇ ਕੁਰਸੀਆਂ ਦੀ ਲੜਾਈਆਂ ਲੜ ਰਹੇ ਨੇ, ਉਹਨਾਂ ਨੂੰ ਵੋਟ ਨਾ ਪਾਇਓ, ਬੇਸ਼ੱਕ ਉਹ ਕਾਂਗਰਸ ਦਾ ਉਮੀਦਵਾਰ ਹੀ ਕਿਉਂ ਨਾ ਹੋਵੇ।
ਵੀ ਆਪਾਂ ਡੈਮੋਕ੍ਰੇਸੀ ਪ੍ਰੋਸੈਸ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਚੰਗੇ ਕੈਂਡੀਡੇਟ। ਔਰ ਇੱਕ ਹੋਰ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਆਹ ਜਿਹੜੇ ਰੋਜ਼ ਕਦੀ ਸੱਜੇ ਕਦੀ ਖੱਬੇ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਤਾਂ ਕੋਈ ਦੇਸ਼ ਦੀ ਲੜਾਈ ਲੜ ਰਿਹਾ, ਜੇ ਤਾਂ ਕੋਈ ਸੂਬੇ ਦੀ ਲੜਾਈ ਲੜ ਰਿਹਾ, ਜੇ ਕੋਈ ਅਸੂਲਾਂ ਦੀ ਲੜਾਈ ਲੜ ਰਿਹਾ, ਫੇਰ ਤਾਂ ਉਹ ਚਲੇ ਜਾਵੇ ਕਿਸੇ ਹੋਰ ਪਾਰਟੀ ਦੇ ਵਿੱਚ, ਪਰ ਜਿਹੜੇ ਪਿਓਰਲੀ ਕੁਰਸੀਆਂ ਦੀ ਲੜਾਈ ਲੜਦੇ ਆ ਉਹਨਾਂ ਨੂੰ ਵੋਟ ਨਾ ਪਾਇਓ, ਤਾਂ ਕਿ ਉਹਨਾਂ ਨੂੰ ਆਪਾਂ ਇਗਨੋਰ ਕਰੀਏ, ਭਾਵੇਂ ਉਹ ਕਾਂਗਰਸ ਦਾ ਹੀ ਕੈਂਡੀਡੇਟ ਹੋਵੇ। ਉਹਦਾ ਕਾਰਨ ਇਹ ਹੀ ਆ ਕਿ ਨਹੀਂ ਤਾਂ ਇਹ ਲੋਕ ਜਿਹੜੇ ਪੋਲੀਟੀਕਲ ਲੋਕ ਆ, ਇਹ ਸੋਚਦੇ ਇਹ ਆ ਵੀ ਸ਼ਾਇਦ ਅਸੀਂ ਕੋਈ ਇੱਕ ਫਿਲਮੀ ਹੀਰੋ ਵਾਂਗ ਆ ਵੀ ਆਹ ਦੂਜੀ ਫਿਲਮ ਚਲਾ ਲਾਂਗੇ, ਆ ਤੀਜੀ ਫਿਲਮ ਚਲਾ ਲਾਂਗੇ, ਉਹ ਇੱਕ ਹੋਰ ਫਿਲਮ ਚਲਾ ਲਾਂਗੇ ਤੇ ਸਾਨੂੰ ਤਾਂ ਇੰਨੇ ਵੋਟ ਜਿਹੜੇ ਪੈ ਹੀ ਜਾਣੇ ਆ। ਔਰ ਲੋਕਾਂ ਨੂੰ ਸੁਹਿਰਦਤਾ ਦੇ ਨਾਲ ਅੱਗੇ ਵਧਣ ਦੀ ਜ਼ਰੂਰਤ ਹੈ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ ਔਰ ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਂਗਰਸ ਅਤੇ ਭਾਜਪਾ ਦੀ ਪਾਰਟੀ ਨੂੰ ਛੱਡ ਕੇ ਬਾਕੀਆਂ ਦੀ ਸਾਰੀ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਪੰਜਾਬ ਦੇ ਵਿੱਚ ਚਾਰ ਜੂਨ ਨੂੰ ਲੋਕ ਸਭਾ VOTING ਹੋਣ ਜਾ ਰਹੀ ਹੈ। ਕਾਂਗਰਸ ਦੇ ਸੀਨੀਅਰ ਲੀਡਰ ਤੇ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਲਗਾਤਾਰ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਸੁਖਪਾਲ ਖਹਿਰਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਇੱਕ ਚੋਣ ਰੈਲੀ ਦੌਰਾਨ ਉਹਨਾਂ ਦੇ ਵੱਲੋਂ CM ਮਾਨ ਤੇ ਗੋਲਡੀ ਖੰਗੂੜਾ ਉੱਤੇ ਤਿੱਖੇ ਨਿਸ਼ਾਨੇ ਵਿੰਨੇ ਗਏ।
ਕਾਂਗਰਸ ਦੀ ਸੀਨੀਅਰ ਲੀਡਰ ਤੇ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਅੱਜ ਇੱਕ ਚੋਣ ਰੈਲੀ ਨੂੰ ਸੰਬੋਧਨ ਦੌਰਾਨ CM ਮਾਨ ਤੇ ਗੋਲਡੀ ਖੰਗੂੜਾ ਉੱਤੇ ਤਿੱਖੇ ਨਿਸ਼ਾਨੇ ਵਿੰਨੇ। ਬੀਬੀ ਭੱਠਲ ਨੇ ਕਿਹਾ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੇ ਮਗਰੋਂ ਗੋਲਡੀ ਨੇ ਕਿਹਾ ਸੀ ਕਿ ਉਹ ਹੁਣ ਸਾਰੀ ਜ਼ਿੰਦਗੀ ਇਸੇ ਪਾਰਟੀ ਵਿੱਚ ਰਹਿਣਗੇ। ਗੋਲਡੀ ਨੇ ਇੱਕ ਹਫ਼ਤਾ ਪਹਿਲਾਂ ਕਾਂਗਰਸ ਬਾਰੇ ਵੀ ਇਹੀ ਗੱਲ ਕਹੀ ਸੀ, ਜਦੋਂ ਅਸੀਂ ਖਹਿਰਾ ਦੇ ਨਾਲ ਉਹਨਾਂ ਦੇ ਘਰ ਗਏ ਸੀ। ਉਸ ਵੇਲੇ ਗੋਲਡੀ ਨੇ ਕਿਹਾ ਸੀ ਕਿ ਖਹਿਰਾ ਮੇਰੇ ਨਾਲੋਂ ਵੱਧ ਕਾਬਿਲ ਹਨ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ ਹੈ।
ਦਲਵੀਰ ਗੋਲਡੀ ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਅੱਠ ਚ ਆਇਆ, ਨੌਜਵਾਨ ਮੁੰਡਾ ਹੈ। ਆਉਂਦਿਆਂ ਨੂੰ ਟਿਕਟਾਂ ਇੱਕ ਵਾਰ ਨਹੀਂ, ਦੋ ਵਾਰ ਅਸੈਂਬਲੀ ਦੀਆਂ ਆ। ਬਹੁਤ ਸਾਰੇ ਵਰਕਰ ਬੈਠੇ ਐ, ਕਿੰਨਿਆਂ ਨੂੰ ਕੋਈ ਬਾਰ-ਬਾਰ ਟਿਕਟਾਂ ਮਿਲਦੀਆਂ? ਮੇਰਾ ਮੁੰਡਾ ਬੈਠਾ, ਮਿਲ ਗਈ ਟਿਕਟ ਅਸੈਂਬਲੀ ਦੀ? ਹੋਰ ਤੁਹਾਡੇ ਚੋਂ ਬਹੁਤ ਬੈਠੇ ਆ, ਮਿਲ ਗਈਆਂ ਟਿਕਟਾਂ? ਟਿਕਟਾਂ ਨਹੀਂ ਹੁੰਦੀਆਂ, ਲੇਕਿਨ ਉਹਨੂੰ ਇੱਕ ਵਾਰ ਛੱਡ ਕੇ ਦੋ ਵਾਰ, ਤੀਜੀ ਵਾਰ ਫਿਰ ਪਾਰਲੀਮੈਂਟ, ਫਿਰ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੂੰ ਲਾਇਆ, ਫਿਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ। ਔਰ ਮੈਂ ਕੋਈ ਨਿੱਜੀ ਤੌਰ ਤੇ ਨਹੀਂ ਮੈਂ ਕਹਿੰਦੀ, ਮੇਰੀ ਦਿਮਾਗ ਸੀ ਕਿ ਬੜਾ ਸਿਆਣਾ ਬੰਦਾ ਹੈ, ਜੋ ਇਹ ਕਹਿੰਦਾ ਪਾਰਟੀ ਨੇ ਇੰਨਾ ਕੁਝ ਦਿੱਤਾ ਹੈ ਤੇ ਜੇ ਪਾਰਟੀ ਨੂੰ ਕਿਸੇ ਵਕਤ ਲੋੜ ਪਈ ਤਾਂ ਪਾਰਟੀ ਦੇ ਕੰਮ ਆਊਗਾ। ਸਾਨੂੰ ਜਦੋਂ ਇਹਨਾਂ ਦੇ ਰੱਖੀ ਧੂਰੀ ਮੀਟਿੰਗ, ਅੱਧਾ ਘੰਟਾ ਇਹਨਾਂ ਦੇ ਬੀਬੀ ਘਰੋਂ ਉਹਨੇ ਮੈਨੂੰ ਟੈਲੀਫੋਨ ਕਰਦੀ ਰਹੀ, ਮੈਂ ਤੇ ਗੋਲਡੀ ਚਾਹੁੰਦੇ ਆ ਤੁਸੀਂ ਜ਼ਰੂਰ ਆਓ ਬੀਬੀ ਜੀ, ਜ਼ਰੂਰ ਆਓ। ਸਾਡੇ ਟੱਬਰ ਨੇ ਕਦੇ ਹੋਮਾ ਨਹੀਂ ਰੱਖਿਆ ਕਿਉਂਕਿ ਕੰਪੇਨ ਹੈ ਪਾਰਟੀ ਦੀ ਹੈ। ਉੱਥੇ ਸਾਰੇ ਚੱਲ ਕੇ ਗਏ। ਕੀ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ ਨਾ? ਉੱਥੇ ਕਹਿੰਦਾ ਸੀਗਾ, ਨਾਰਾ ਵੀ ਲਾਇਆ, ਖਹਿਰੇ ਨੂੰ ਜਿਤਾਵਾਂਗੇ, ਕਾਂਗਰਸ ਪਾਰਟੀ ਨਾਲ ਖੜਾਂਗੇ, ਪਾਰਟੀ ਨਹੀਂ ਕੋਈ ਅਸੀਂ ਬਦਲਣੀ, ਕਾਂਗਰਸ 'ਚ ਰਹਾਂਗੇ। ਤੇ ਅੱਜ ਕੀ ਕਹਿੰਦਾ? ਭਗਵੰਤ ਮਾਨ ਦੇ ਨਾਲ ਬੈਠਾ ਕਹਿੰਦਾ ਪੂਰੀ ਉਮਰ ਮੈਂ ਤੁਹਾਡੇ ਨਾਲ ਰਹੂੰਗਾ। ਓਏ ਭਰਾਵਾ, ਤੂੰ ਤਾਂ ਦੋ ਹਫ਼ਤੇ ਪਹਿਲਾਂ ਜਿਹੜੀ ਗੱਲ ਕਹੀ ਉਹ ਨਹੀਂ ਪੁਗਾਈ ਕਿ ਮੈਂ ਕਾਂਗਰਸ 'ਚ ਰਹੂੰਗਾ, ਤੇ ਤੂੰ ਉਮਰ ਦੀਆਂ ਗੱਲਾਂ ਕਰਦਾ ਕਿ ਮੈਂ ਉਮਰਾਂ ਪੁਗਾਊਂਗਾ। ਸਾਨੂੰ ਨਹੀਂ ਪਤਾ ਕਿਹੜੇ ਕਾਰਨ ਹੈ ਜਿਹੜਿਆਂ ਕਰਕੇ ਜਿਹੜੀ ਇਹਨੇ ਗੱਲ ਕਹੀ ਸੀ ਮੈਂ ਪਾਰਟੀ 'ਚ ਰਹੂੰਗਾ, ਤੇ ਅੱਜ ਭਗਵੰਤ ਮਾਨ ਜੀ ਇੰਨੇ ਚੰਗੇ ਲੱਗਣ ਲੱਗੇ। ਉਹਨਾਂ ਨਾਲ ਕੀ ਕਾਰਨ ਹੈ, ਕਿਉਂ ਬਾਗੇ, ਤਾਂ ਉਹੀ ਜਾਣਦੇ ਦੋਨੇ, ਉਹਨਾਂ ਵਿੱਚ ਹੀ ਗੱਲਬਾਤ ਹੈ, ਸਾਨੂੰ ਨਹੀਂ ਪਤਾ। ਲੇਕਿਨ ਦੂਜੇ ਪਾਸੇ ਭਗਵੰਤ ਮਾਨ ਬੋਲਿਆ, ਮੈਂ ਦੇਖਿਆ ਮੈਂ ਇਹ ਕੀ ਕਹਿੰਦਾ। ਭਗਵੰਤ ਮਾਨ ਨੇ ਉਹਨੂੰ ਵਿੱਚੋਂ ਟੋਕ ਕੇ ਕਿਹਾ ਕਿ ਵਾਕਈ ਇਹ ਬਹੁਤ ਕੰਮ ਕਰਨ ਵਾਲਾ ਬੰਦਾ ਹੈ, ਇਹ ਚੰਗਾ ਬੰਦਾ ਹੈ। ਤੇ ਚੰਗਾ ਬੰਦਾ ਹੈ, ਇੱਥੇ ਕੇਸ ਕਾਹਤੋਂ ਬਣਾਏ ਸੀ? ਇਹਦੇ ਗਲ 'ਚ ਫਾਹਾ ਕਾਹਤੋਂ ਪਾਇਆ ਸੀ? ਇਹਦੀਆਂ ਪੇਸ਼ੀਆਂ ਕਿ ਪਾਉਂਦੇ ਸੀ? ਅੱਜ ਗੰਗਾ ਨਹਾ ਆਇਆ ਉਹ, ਅੱਜ ਤੁਹਾਡੀ ਪਾਰਟੀ 'ਚ ਆ ਗਿਆ। ਅੱਜ ਉਹ ਸਾਰਾ ਫੁੱਲਾਂ ਦਾ ਹਾਰ ਪਾ ਕੇ ਲੈ ਕੇ ਗਏ ਹੋ। ਇਹਦਾ ਮਤਲਬ ਬਾਕੀ ਵੀ ਸਾਰਿਆਂ ਨੂੰ ਡਰਾਬੇ ਲਈ ਤੁਸੀਂ ਆ ਕੁਛ ਕਰਦੇ ਹੋ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਕਾਂਗਰਸੀ ਸੀਨੀਅਰ ਲੀਡਰ ਦਲਬੀਰ ਸਿੰਘ ਗੋਲਡੀ ਨੇ ਕਾਂਗਰਸ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ, ਜਿਸ ਤੋਂ ਬਾਅਦ ਕਾਂਗਰਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਚੁੱਕੇ ਗਏ ਇਸ ਕਦਮ ਨੂੰ ਲੈ ਕੇ ਨਿਖੇਧੀ ਕੀਤੀ ਜਾ ਰਹੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ। ਇੱਥੇ ਸਾਹਨੇਵਾਲ ਵਿਖੇ CM ਮਾਨ ਨੇ ਪਾਰਟੀ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਕੱਢੇ ਜਾ ਰਹੇ ਰੋਡ ਸ਼ੋਅ ਦਾ ਭਾਗ ਲਿਆ। ਇਸ ਮੌਕੇ ਲੋਕਾਂ ਨੂੰ ਸੰਬੋਧਨ ਦੌਰਾਨ ਮੁੱਖ ਮੰਤਰੀ ਮਾਨ ਨੇ ਜਿੱਥੇ ਆਪਣੇ ਕਾਰਜਕਾਲ ਦੀਆਂ ਪ੍ਰਾਪਤੀਆਂ ਗਿਣਵਾਈਆਂ, ਉੱਥੇ ਹੀ ਉਹਨਾਂ ਨੇ ਵਿਰੋਧੀ ਪਾਰਟੀਆਂ ਉੱਤੇ ਖੂਬ ਨਿਸ਼ਾਨੇ ਵਿੰਨੇ। CM ਮਾਨ ਅੱਜ ਪਾਰਟੀ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਸਾਹਨੇਵਾਲ ਪਹੁੰਚੇ। ਇਸ ਮੌਕੇ CM ਮਾਨ ਨੇ ਕਿਹਾ ਕਿ ਦੂਜੀਆਂ ਪਾਰਟੀਆਂ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਗੁੰਮਰਾਹ ਕਰਦੀਆਂ ਹਨ, ਪਰ ਅਸੀਂ ਜੋ ਕਹਿੰਦੇ ਹਾਂ ਉਹ ਕਰਕੇ ਦਿਖਾਉਂਦੇ ਹਾਂ। ਅੱਜ ਪੰਜਾਬ ਦੇ ਨੱਬੇ ਫੀਸਦੀ ਘਰਾਂ ਵਿੱਚ ਬਿਜਲੀ ਦਾ ਜ਼ੀਰੋ ਬਿੱਲ ਆ ਰਿਹਾ ਹੈ। ਸੂਬੇ ਦੇ ਹਰ ਵਿਧਾਨ ਸਭਾ ਖੇਤਰ 'ਚ ਆਮ ਆਦਮੀ ਪਾਰਟੀ ਦਾ ਕਲੀਨਿਕ ਖੁੱਲ੍ਹੇ ਹੋਏ ਨੇ ਅਤੇ ਬੱਚਿਆਂ ਲਈ ਵਧੀਆ ਸਕੂਲ ਵੀ ਬਣਾਏ ਗਏ ਨੇ। CM ਭਗਵੰਤ ਮਾਨ ਨੇ ਵਿਰੋਧੀ ਲੀਡਰਾਂ ਨੂੰ ਨਿਸ਼ਾਨੇ ਉੱਤੇ ਲੈਂਦਿਆਂ ਕਿਹਾ ਕਿ ਇਹਨਾਂ ਨੂੰ ਆਮ ਘਰਾਂ ਦੇ ਬੱਚਿਆਂ ਦਾ ਮੰਤਰੀ ਅਤੇ ਵਿਧਾਇਕ ਬਣਨਾ ਪਸੰਦ ਨਹੀਂ ਆ ਰਿਹਾ।
ਉਹ ਕਹਿੰਦਾ, ਪੁੱਤ, ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ, ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹਾਂ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ, ਪਤਾ ਹੀ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ, ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ, ਤੇ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਅੰਕੜੇ ਕਢਾਏ ਨੇ, ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਆ ਪੰਜਾਬ ਚੋਂ, ਉਹਦੇ ਨਾਲ ਪੰਜਾਬ ਦੇ ਵਿੱਚ ਅਠਵੰਜਾ ਲੱਖ ਸਤੱਤਰ ਹਜ਼ਾਰ ਅਠਵੰਜਾ ਲੱਖ ਸਤੱਤਰ ਹਜ਼ਾਰ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਇੱਕ ਦਿਨ ਦਾ। ਇਹ ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ, ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ ਟੋਲ ਪਲਾਜ਼ੇ। ਅਠਵੰਜਾ ਲੱਖ ਸਤੱਤਰ ਹਜ਼ਾਰ ਇੱਕ ਦਿਨ ਦਾ, ਕਿਸੇ ਦਾ ਦੋ ਸੌ ਬਚ ਗਿਆ, ਕਿਸੇ ਦਾ ਪੰਜ ਸੌ ਬਚ ਗਿਆ, ਕਰ ਕਰਾ ਕੇ ਲਗਭਗ ਸੱਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ 'ਚ ਬਚ ਗਿਆ। ਅਸੀਂ ਤੁਹਾਡੀਆਂ ਜੇਬਾਂ 'ਚ ਵੀ ਪੈਸੇ ਬਚਾਉਂਦੇ ਆ।
ਭਗਵੰਤ ਮਾਨ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਦੌਰਾਨ ਕਿਹਾ ਜਾ ਰਿਹਾ ਹੈ ਕਿ ਇਹ ਉਮੀਦਵਾਰ ਉਹਨਾਂ ਦੇ ਤੇਰਾਂ ਹੱਥ ਨੇ। ਜੇਕਰ ਉਹ ਇਹਨਾਂ ਉਮੀਦਵਾਰਾਂ ਨੂੰ ਜਿਤਾਉਂਦੇ ਹਨ ਤਾਂ ਉਹਨਾਂ ਦਾ ਕੇਂਦਰ ਤੋਂ ਕੰਮ ਕਢਵਾਉਣਾ ਹੋਰ ਵੀ ਆਸਾਨ ਹੋ ਜਾਵੇਗਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਕਰਨ ਦੇ ਲਈ ਸਿਆਸੀ ਧਿਰਾਂ ਵੱਲੋਂ ਜ਼ੋਰ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸਿਆਸੀ ਲੀਡਰ ਆਪਣੇ ਭਾਸ਼ਣਾਂ ਦੇ ਨਾਲ ਜਨਤਾ ਨੂੰ ਸੰਬੋਧਨ ਕਰਦੇ ਨਜ਼ਰ ਆ ਰਹੇ ਨੇ ਤੇ ਕਈ ਵਾਰ ਅਜਿਹੇ ਸ਼ਬਦ ਇਹਨਾਂ ਲੀਡਰਾਂ ਦੇ ਮੂੰਹ ਚੋਂ ਨਿਕਲਦੇ ਨੇ ਜੋ ਵਿਵਾਦ ਪੈਦਾ ਕਰ ਦਿੰਦੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਅਜਿਹੇ ਬਿਆਨ ਦੇਣ ਵਾਲੇ ਲੀਡਰਾਂ ਨੂੰ ਨਸੀਹਤ ਦਿੱਤੀ ਹੈ। ਉਹਨਾਂ ਕਿਹਾ ਕਿ ਧਾਰਮਿਕ ਮਸਲਿਆਂ ਤੇ ਜਾਂ ਧਰਮ ਬਾਰੇ ਬਿਆਨ ਦੇਣ ਤੋਂ ਗੁਰੇਜ਼ ਕੀਤਾ ਜਾਵੇ। ਲੋਕ ਸਭਾ ਚੋਣਾਂ ਦੇ ਦੌਰਾਨ ਸਿਆਸੀ ਬਿਆਨਬਾਜ਼ੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕਈ ਵਾਰ ਲੀਡਰ ਅਜਿਹੇ ਬਿਆਨ ਦੇ ਦਿੰਦੇ ਨੇ ਜਿਸ ਦੇ ਉੱਤੇ ਵਿਵਾਦ ਪੈਦਾ ਹੋ ਜਾਂਦਾ ਹੈ। ਖਾਸ ਕਰਕੇ ਧਾਰਮਿਕ ਟਿੱਪਣੀ ਵਾਲੇ ਬਿਆਨ ਲੀਡਰਾਂ ਦੇ ਲਈ ਮੁਸ਼ਕਲਾਂ ਖੜੀਆਂ ਕਰ ਦਿੰਦੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਲੀਡਰਾਂ ਨੂੰ ਅਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨ ਦੀ ਨਸੀਹਤ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਧਰਮ ਦੀ ਮਰਿਆਦਾ, ਪਰੰਪਰਾਵਾਂ ਅਤੇ ਸਿਧਾਂਤਾਂ ਬਾਰੇ ਗਿਆਨ ਨਹੀਂ ਹੈ ਤਾਂ ਰਾਜਸੀ ਆਗੂਆਂ ਨੂੰ ਧਰਮ ਬਾਰੇ ਗੱਲ ਨਹੀਂ ਕਰਨੀ ਚਾਹੀਦੀ। ਕੋਈ ਵੀ ਧਰਮ ਵੱਡਾ ਛੋਟਾ ਨਹੀਂ ਹੁੰਦਾ ਅਤੇ ਸਾਰੇ ਪਰਮਾਤਮਾ ਦੇ ਇਨਸਾਨ ਨੇ। ਆਗੂਆਂ ਨੂੰ ਅਜਿਹੀ ਬੋਲਬਾਣੀ ਤੋਂ ਪਰਹੇਜ਼ ਕਰਨਾ ਚਾਹੀਦਾ ਹੈ।
ਦੇਖੋ, ਜਿਹੜੀਆਂ ਧਾਰਮਿਕ ਪਰੰਪਰਾਵਾਂ ਹੁੰਦੀਆਂ ਨੇ ਜਾਂ ਧਾਰਮਿਕ ਮਰਿਆਦਾਵਾਂ ਜਾਂ ਧਾਰਮਿਕ ਸਿੰਬਲ ਹੁੰਦੇ ਨੇ, ਇਹਨਾਂ ਦੀ ਆਪਣੀ ਇੱਕ ਪਵਿੱਤਰਤਾ ਹੁੰਦੀ ਹੈ ਤੇ ਪੋਲੀਟੀਸ਼ੀਅਨਾਂ ਨੂੰ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਔਰ ਬੋਲਣ ਵੇਲੇ ਬੜੇ ਸੰਯਮ ਨਾਲ ਬੋਲਣਾ ਚਾਹੀਦਾ ਹੈ। ਜੇ ਧਰਮ ਦੀ ਨੌਲੇਜ ਨਹੀਂ ਹੈ ਤੇ ਧਰਮ ਬਾਰੇ ਬੋਲਣਾ ਨਹੀਂ ਚਾਹੀਦਾ ਹੈ। ਉਦੋਂ ਹੀ ਬੋਲੋ ਜੇ ਤੁਹਾਨੂੰ ਧਰਮ ਦੀ ਮਰਿਆਦਾ, ਧਰਮ ਦੇ ਸਿਧਾਂਤ, ਧਰਮ ਦੀਆਂ ਪਰੰਪਰਾਵਾਂ ਦਾ ਗਿਆਨ ਹੈ। ਜੇ ਨਹੀਂ ਗਿਆਨ ਹੈਗਾ ਤੇ ਧਰਮ ਬਾਰੇ ਗੱਲ ਜਿਹੜੀ ਹੈ ਉਹ ਪੋਲੀਟੀਸ਼ੀਅਨਾਂ ਨੂੰ ਨਹੀਂ ਕਰਨੀ ਚਾਹੀਦੀ। ਇਹ ਗਲਤ ਗੱਲ ਹੈਗੀ ਹੈ, ਪਹਿਲਾਂ ਹੀ ਜਿਹੜਾ ਤੋਲ ਕੇ ਬੋਲਣਾ ਚਾਹੀਦਾ ਸੀ, ਨਹੀਂ ਬੋਲਣਾ ਚਾਹੀਦਾ। ਮੈਂ ਪਹਿਲਾਂ ਹੀ ਕਹਿੰਦਾ ਕਿ ਬਹੁਤ ਗਲਤ ਗੱਲਾਂ ਨੇ ਇਹ। ਕੋਈ ਧਰਮ ਵੱਡਾ ਕੋਈ ਛੋਟਾ ਨਹੀਂ ਹੁੰਦਾ, ਸਾਰੇ ਪਰਮਾਤਮਾ ਦੇ ਅਸੀਂ ਇਨਸਾਨ ਹੈ। ਪੋਲੀਟੀਸ਼ੀਅਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਬੋਲਬਾਣੀ ਹੈ ਉਹਦੇ ਤੋਂ ਪਰਹੇਜ਼ ਕਰਨਾ ਚਾਹੀਦਾ। ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗਣੀਆਂ ਜਿਹੜੀਆਂ ਹੈਗੀਆਂ, ਜਿਹੜੀ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹਦੀ ਇਜਾਜ਼ਤ ਨਹੀਂ ਦਿੰਦਾ, ਪਰ ਧਰਮੀ ਜ਼ਰੂਰ ਹੋਣਾ ਚਾਹੀਦਾ ਸਾਰਿਆਂ ਨੂੰ। ਸਾਰਿਆਂ ਦਾ ਰਾਈਟ ਹੈ ਜੀ, ਡੈਮੋਕ੍ਰੇਸੀ ਦੇ ਵਿੱਚ ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਹੈ। ਭਾਰਤ ਦਾ ਸੰਵਿਧਾਨ ਸਭ ਨੂੰ ਚੋਣ ਲੜਨ ਦਾ ਅਧਿਕਾਰ ਦਿੰਦਾ।
ਜ਼ਿਕਰਯੋਗ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ Raja Warring ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੇ ਬੀਤੇ ਦਿਨੀ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਦੀ ਤੁਲਨਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਨਾਲ ਕੀਤੀ ਸੀ, ਜਿਸ ਤੋਂ ਬਾਅਦ ਵਿਵਾਦ ਪੈਦਾ ਹੋ ਗਿਆ ਸੀ। ਹਾਲਾਂਕਿ ਇਸ ਮਾਮਲੇ 'ਚ ਅੰਮ੍ਰਿਤਾ ਵੜਿੰਗ ਨੇ ਮੁਆਫੀ ਵੀ ਮੰਗ ਲਈ ਹੈ। ਆਮ ਆਦਮੀ ਪਾਰਟੀ ਦੇ ਪਾਇਲ ਹਲਕੇ ਤੋਂ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰ ਉੱਤੇ ਟਿੱਪਰ ਐਸੋਸੀਏਸ਼ਨ ਨੇ ਗੰਭੀਰ ਇਲਜ਼ਾਮ ਲਗਾਏ ਨੇ। ਸੋਮਵਾਰ ਟਿੱਪਰ ਐਸੋਸੀਏਸ਼ਨ ਸਾਹਨੇਵਾਲ ਨੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਵਿੱਚ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਤੇ ਉਹਨਾਂ ਦੇ ਡਰਾਈਵਰ ਗੁਰਜਿੰਦਰ ਸਿੰਘ ਨਿੱਕਾ ਅਤੇ ਏਪੀ ਜੱਲਾ ਦੇ ਖਿਲਾਫ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਏ ਗਏ ਨੇ। ਅਕਾਲੀ ਦਲ ਦੇ ਸੀਨੀਅਰ ਨੇਤਾ Bikram Majithia ਨੇ ਆਪਣੇ ਸੋਸ਼ਲ ਮੀਡੀਆ ਉੱਤੇ ਚਿੱਠੀ ਪੋਸਟ ਕਰਕੇ CM ਮਾਨ ਨੂੰ ਕਾਰਵਾਈ ਦੀ ਮੰਗ ਕੀਤੀ ਹੈ।
ਸਾਹਨੇਵਾਲ ਦੀ ਸੋਮਾਸਰ ਟਿੱਪਰ ਐਸੋਸੀਏਸ਼ਨ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖ ਕੇ ਹਲਕਾ ਪਾਇਲ ਤੋਂ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੀ ਸ਼ਿਕਾਇਤ ਕੀਤੀ ਹੈ। ਟਿੱਪਰ ਐਸੋਸੀਏਸ਼ਨ ਨੇ ਮੁੱਖ ਮੰਤਰੀ ਨੂੰ ਲਿਖੀ ਚਿੱਠੀ ਵਿੱਚ ਲਿਖਿਆ ਹੈ ਕਿ ਬੇਨਤੀ ਹੈ ਕਿ ਅਸੀਂ ਸੋਮਾਸਰ ਟਿੱਪਰ ਐਸੋਸੀਏਸ਼ਨ ਸਾਹਨੇਵਾਲ ਤਹਿਸੀਲ ਲੁਧਿਆਣਾ ਦੇ ਰਹਿਣ ਵਾਲੇ ਹਾਂ ਅਤੇ ਅਸੀਂ ਮਿੱਟੀ ਪੁੱਟਣ ਦਾ ਕਾਰੋਬਾਰ ਕਰਦੇ ਹਾਂ। ਜ਼ਮੀਨ ਮਾਲਕ ਤੋਂ ਅਸੀਂ ਮਿੱਟੀ ਮੁੱਲ ਲੈਂਦੇ ਹਾਂ ਅਤੇ ਘਰ ਵਿੱਚ ਪਰਤ ਪਾ ਕੇ ਆਪਣਾ ਕਾਰੋਬਾਰ ਕਰਦੇ ਹਾਂ। ਪਾਲਿਸੀ ਨਾ ਹੋਣ ਕਰਕੇ ਮਨਜ਼ੂਰੀ ਸਾਨੂੰ ਮਿਲਦੀ ਨਹੀਂ। ਉਸ ਦੀ ਆੜ ਦੇ ਵਿੱਚ ਉਕਤ ਵਿਅਕਤੀ ਐਮਐਲਏ ਮਨਜਿੰਦਰ ਸਿੰਘ ਗਿਆਸਪੁਰਾ ਅਤੇ ਇਸ ਦਾ ਡਰਾਈਵਰ ਗੁਰਜਿੰਦਰ ਸਿੰਘ ਨਿੱਕਾ ਅਤੇ ਏਪੀ ਜੱਲਾ ਸਾਡੇ ਪਾਸੋਂ ਮਤਲਬ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਰਿਸ਼ਵਤ ਲੈਂਦੇ ਨੇ। ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਸਾਡੇ ਮਸ਼ੀਨਾਂ ਵਾਲੇ ਵਿਅਕਤੀਆਂ ਤੋਂ ਤਕਰੀਬਨ ਇੱਕ ਕਰੋੜ ਰੁਪਏ ਇਕੱਠਾ ਕਰ ਚੁੱਕਿਆ ਹੈ, ਜਿਹੜੀ ਮਨਜ਼ੂਰੀ ਭੱਠਾ ਮਾਲਕ ਨੂੰ ਮਿੱਟੀ ਚੁੱਕਣ ਲਈ ਮਿਲਦੀ ਹੈ। ਉਸ ਦਾ ਵੀ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਪ੍ਰਤੀ ਕਿੱਲਾ ਲੈਂਦਾ ਹੈ। ਜੇਕਰ ਕੋਈ ਰਕਮ ਨਹੀਂ ਤਾਂ ਪੁਲਿਸ ਭੇਜ ਦਿੱਤੀ ਜਾਂਦੀ ਹੈ ਅਤੇ ਗੱਡੀਆਂ ਤੇ ਮਸ਼ੀਨਾਂ ਫੜ ਕੇ ਥਾਣੇ ਵਿੱਚ ਖੜੀਆਂ ਕਰਵਾ ਦਿੱਤੀਆਂ ਜਾਂਦੀਆਂ ਨੇ ਅਤੇ ਸਾਡਾ ਕੰਮ ਬੰਦ ਹੋ ਜਾਂਦਾ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਪੋਸਟ ਕਰਦੇ ਹੋਏ ਲਿਖਿਆ ਹੈ ਕਿ ਆਪ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਟਿੱਪਰ ਵਾਲਿਆਂ ਨੂੰ ਡਰਾ ਧਮਕਾ ਰਿਹਾ ਹੈ ਅਤੇ ਗੁੰਡਾ ਟੈਕਸ ਵਸੂਲ ਕਰ ਰਿਹਾ ਹੈ। ਗਿਆਸਪੁਰਾ ਦੇ ਖਿਲਾਫ ਕੇਸ ਦਰਜ ਕਰ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਸਭ ਕੁਝ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀ ਸ਼ਹਿ ਉੱਤੇ ਹੋ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਟਿੱਪਰ ਐਸੋਸੀਏਸ਼ਨ ਦੇ ਵੱਲੋਂ ਮੁੱਖ ਮੰਤਰੀ ਨੂੰ ਲਿਖੀ ਗਈ ਚਿੱਠੀ ਤੋਂ ਬਾਅਦ CM ਮਾਨ ਵੱਲੋਂ ਕਦੋਂ ਕਾਰਵਾਈ ਕੀਤੀ ਜਾਂਦੀ ਹੈ। ਜਲੰਧਰ ਤੋਂ ਕਾਂਗਰਸੀ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਵੱਲੋਂ ਅੱਜ ਗੁਰਾਈਆਂ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਆਪਣੀ ਵਿਰੋਧੀ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅਤੇ ਪਵਨ ਕੁਮਾਰ ਟੀਨੂ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਇਸ ਤੋਂ ਇਲਾਵਾ ਉਹਨਾਂ ਨੇ ਫਿਰੋਜ਼ਪੁਰ ਵਿੱਚ ਕਿਸਾਨਾਂ ਵੱਲੋਂ ਰੋਕੇ ਗਏ ਪੀਐਮ ਮੋਦੀ ਦੇ ਕਾਫਲੇ ਨੂੰ ਲੈ ਕੇ ਵੀ ਵੱਡੀ ਗੱਲ ਕਹੀ। ਚਰਨਜੀਤ ਸਿੰਘ ਚੰਨੀ ਨੇ ਅੱਜ ਚੋਣ ਪ੍ਰਚਾਰ ਦੌਰਾਨ ਦਲ ਬਦਲੀ ਨੂੰ ਲੈ ਕੇ ਆਪਣੇ ਵਿਰੋਧੀ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਤੇ ਪਵਨ ਕੁਮਾਰ ਟੀਨੂ ਨੂੰ ਆੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਕਾਂਗਰਸ ਵਿੱਚ ਸਨ ਅਤੇ ਫਿਰ ਆਮ ਆਦਮੀ ਪਾਰਟੀ ਤੋਂ ਸੰਸਦ ਬਣੇ ਤੇ ਫਿਰ ਹੁਣ ਟਿਕਟ ਲੈਣ ਤੋਂ ਬਾਅਦ ਵੀ ਉਹ ਬੀਜੇਪੀ ਵਿੱਚ ਸ਼ਾਮਲ ਹੋ ਗਏ। ਇਸ ਦੌਰਾਨ ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਵੱਲੋਂ ਰੋਕੇ ਗਏ ਪੀਐਮ ਮੋਦੀ ਦੇ ਕਾਫਲੇ ਵਾਲੀ ਘਟਨਾ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਮੈਨੂੰ ਪਹਿਲਾਂ ਇੱਕ ਰਾਤ ਪਹਿਲਾਂ ਫੋਨ ਆ ਗਿਆ ਸੀ ਕਿ ਕਿਸਾਨਾਂ ਵੱਲੋਂ ਉੱਥੇ ਡੇਰੇ ਲਾ ਲਏ ਗਏ ਨੇ ਤੇ ਮੈਂ ਉਹਨਾਂ ਨੂੰ ਸਮਝਾਇਆ ਸੀ ਕਿ ਕਿਸਾਨਾਂ ਨੂੰ ਤੁਸੀਂ ਪਿਆਰ ਨਾਲ ਸਮਝਾਓ।
ਤੇ ਆ ਰਿੰਕੂ ਟੀਨੂ, ਰਿੰਕੂ ਪਹਿਲਾਂ ਕਾਂਗਰਸ ਸੀ, ਫੇਰ ਚਲੇ ਗਏ ਆਮ ਆਦਮੀ ਪਾਰਟੀ, ਉਹਨਾਂ ਦਾ ਐਮਪੀ ਬਣ ਕੇ ਟਿਕਟ ਸਮੇਤ ਭੱਜ ਗਿਆ ਬੀਜੇਪੀ। ਆ ਇੱਕ ਟੀਨੂ ਹੈ, ਪਹਿਲਾਂ ਕਹਿੰਦਾ ਸੀ ਜੀ ਮੈਂ ਸਕਾ ਪੁੱਤ ਹੈ ਕਾਂਸ਼ੀ ਰਾਮ ਜੀ ਦਾ, ਰਾਤੇ ਰਾਤ ਉਹਨਾਂ ਨੂੰ ਧੋਖਾ ਦੇ ਕੇ ਇੱਕ ਹੋਰ ਨਵੀਂ ਪਾਰਟੀ ਬਣਾ ਲਈ, ਫਿਰ ਉਹਨੂੰ ਵੀ ਛੱਡ ਕੇ ਬਾਦਲਾਂ ਕੋਲ ਚਲੇ ਗਿਆ, ਅਕਾਲੀ ਦਲ ਕੋਲ। ਉਹਨਾਂ ਨੂੰ ਕਹਿੰਦਾ ਮੈਂ ਤੁਹਾਡਾ ਸਗਾ ਪੁੱਤ ਹੈ, ਦੋ ਵਾਰ ਐਮਐਲਏ ਵੀ ਬਣਾਇਆ ਉਹਨਾਂ ਨੇ। ਆ ਹੁਣ ਲਾਲਚ ਦੇ ਪਾਸ ਆ ਕੇ ਰਾਤੋਂ ਰਾਤ ਆਮ ਆਦਮੀ ਪਾਰਟੀ।
ਕਹਿੰਦੇ ਪਹਿਲਾਂ ਰਿੰਕੂ ਔਰ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਦੋਨੇ ਮੀਰ ਜਾਂਦੇ ਨਾਲ, ਕੱਲ੍ਹ ਨੂੰ ਦੋਨਾਂ ਦੀ ਮਰਜ਼ੀ ਪਤਾ ਨਹੀਂ ਕਿੱਧਰ ਨੂੰ ਚਲੇ ਜਾਣਾ। ਜਿਹੜੇ ਲੋਕਾਂ ਦਾ ਆਪਣਾ ਸਟੈਂਡ ਕੋਈ ਨਹੀਂ, ਉਹਦੇ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਕਰੇ ਵੀ ਕਿਉਂ? ਤੁਸੀਂ ਭਾਈ ਆਪਣੇ ਪੇਟ ਨੂੰ ਰੋਂਦੇ ਹੋ, ਤੁਸੀਂ ਚੌਧਰਾਂ ਨੂੰ ਰੋਂਦੇ ਹੋ, ਵਰਕਰਾਂ ਨੂੰ ਵੇਚ ਕੇ ਅੱਗੇ ਲੰਘ ਜਾਂਦੇ ਹੋ। ਤੁਸੀਂ ਸਮਾਜ ਨੂੰ ਗੰਧਲਾ ਕਰ ਰਹੇ ਹੋ, ਤੁਸੀਂ ਸਮਾਜ ਦੀ ਬੇਇੱਜ਼ਤੀ ਕੀਤੀ ਹੈ, ਬਦਨਾਮ ਕੀਤਾ ਹੈ ਤੁਸੀਂ ਸਾਡੇ ਵਰਕਰਾਂ ਨੂੰ, ਵੇਚਿਆ ਤੁਸੀਂ ਸਾਡੇ ਵਰਕਰਾਂ ਨੂੰ, ਤੁਸੀਂ ਸੱਭਿਆਚਾਰ ਨੂੰ ਗੰਧਲਾ ਕਰ ਰਹੇ ਹੋ। ਐਦਾਂ ਦੇ ਲੀਡਰ ਨਹੀਂ ਹੁੰਦੇ। ਲੀਡਰ ਉਹ ਹੁੰਦਾ ਜਿਹੜਾ ਲੱਤਾਂ 'ਚ ਜਾਨ ਪਾ ਕੇ ਸਿਧਾਂਤਕ ਤੌਰ ਤੇ ਖੜੇ। ਜਿਸ ਤਰ੍ਹਾਂ ਇੱਥੇ ਮੋਦੀ ਸਾਹਿਬ ਆਏ ਸੀ ਫਿਰੋਜ਼ਪੁਰ, ਕਿਸਾਨਾਂ ਨੇ ਦਿੱਤਾ ਧਰਨਾ। ਮੈਨੂੰ ਰਾਤ ਨੂੰ ਕਹਿੰਦੇ ਜੀ ਕਿਸਾਨ ਬੈਠ ਕੇ ਆ ਕੇ ਸੜਕਾਂ ਦੇ ਉੱਪਰ ਡਾਂਗ ਚਲਾਉਣੀ ਪੈਣੀ ਹੈ, ਗੋਲੀਆਂ ਵੀ ਚੱਲ ਸਕਦੀਆਂ। ਮੈਂ ਕਿਹਾ ਕੁਝ ਨਹੀਂ ਕਰਨਾ, ਇਹਨਾਂ ਨੂੰ ਪਿਆਰ ਦੇ ਨਾਲ ਸਮਝਾਓ, ਇਹਨਾਂ ਨੂੰ ਦੱਸੋ ਜਿਹੜੀ ਵੀ ਡਿਮਾਂਡ ਹੈ ਇਹਨਾਂ ਦੀ ਅਸੀਂ ਪੂਰੀ ਕਰਾਂਗੇ। ਕਿਸਾਨ ਹੋ ਗਏ, ਲੇਕਿਨ ਉੱਧਰ ਕੁਰਸੀਆਂ ਖਾਲੀ ਸੀ ਤਾਂ ਉਹਨੂੰ ਦੇਖ ਕੇ ਮੋਦੀ ਸਾਹਿਬ ਮੁੜ ਗਏ। ਜਾਣ ਲੱਗੇ ਕਹਿੰਦੇ ਜੀ ਮੈਂ ਜਾਨ ਬਚਾ ਕੇ ਜਾ ਰਹਾ। ਯਾਰ ਕਿਹੜੇ ਤੇਰੇ ਡਲਾ ਨਹੀਂ ਹੋ ਗਿਆ, ਤੇਰੇ ਝਰੀਟ ਨਹੀਂ ਆਈ, ਕਿਹੜੀ ਜਾਨ ਬਚਾ ਕੇ ਜਾ ਰਿਹਾ? ਲੇਕਿਨ ਅਜਿਹੇ ਟਾਈਮ ਲੋਕਾਂ ਦੇ ਨਾਲ ਖੜਨਾ ਪੈਂਦਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰ ਚੋਣ ਪ੍ਰਚਾਰ ਦੌਰਾਨ ਇੱਕ ਦੂਜੇ ਨੂੰ ਭੰਡਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਜਲੰਧਰ ਤੋਂ ਕਿਸ ਦੇ ਸਿਰ ਉੱਤੇ ਜਿੱਤ ਦਾ ਸਿਹਰਾ ਸਜਦਾ ਹੈ। ਲੁਧਿਆਣਾ ਦੇ ਵਿੱਚ ਅੱਜ ਸੂਬਾ ਕਾਂਗਰਸ ਪ੍ਰਧਾਨ ਅਤੇ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ Raja Warring ਦੇ ਵੱਲੋਂ ਰੋਡ ਸ਼ੋਅ ਕੀਤਾ ਗਿਆ। ਇਸ ਮੌਕੇ Raja Warring ਨੇ ਕਿਹਾ ਕਿ ਅੱਜ ਲੜਾਈ ਗੱਦਾਰਾਂ ਦੇ ਨਾਲ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣ ਦੇ ਲਈ ਹੀ ਕਾਂਗਰਸ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਲੁਧਿਆਣਾ ਤੋਂ ਕਾਂਗਰਸੀ ਲੋਕ ਸਭਾ ਉਮੀਦਵਾਰ Raja Warring ਦੇ ਵੱਲੋਂ ਅੱਜ ਰੋਡ ਸ਼ੋਅ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਉਹ ਅੱਜ ਲੁਧਿਆਣਾ ਦੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਪਹੁੰਚੇ ਨੇ। ਰਵਨੀਤ ਬਿੱਟੂ ਨੇ ਪਿਛਲੇ ਦਸ ਸਾਲਾਂ ਵਿੱਚ ਕਿਸੇ ਦਾ ਵੀ ਫੋਨ ਨਹੀਂ ਚੁੱਕਿਆ। ਉਹਨਾਂ ਅੱਗੇ ਕਿਹਾ ਕਿ ਜੇਕਰ ਦੇਸ਼ ਦੇ ਵਿੱਚ ਗੱਦਾਰ ਲੋਕ ਨਾ ਹੁੰਦੇ ਤਾਂ ਆਜ਼ਾਦੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਮਿਲ ਜਾਣੀ ਸੀ। ਜੇਕਰ ਗੱਦਾਰ ਨਾ ਹੁੰਦੇ ਤਾਂ ਭਗਤ ਸਿੰਘ ਨੂੰ ਆਪਣੀ ਸ਼ਹਾਦਤ ਵੀ ਨਹੀਂ ਦੇਣੀ ਪੈਣੀ ਸੀ।
ਇਹ ਦੇਸ਼ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਜ਼ਾਦ ਹੋ ਜਾਂਦਾ ਜੇ ਦੇਸ਼ ਦੇ ਅੰਦਰ ਧੋਖੇਬਾਜ਼, ਗੱਦਾਰ ਨਾ ਹੁੰਦੇ ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਦੇਸ਼ ਆਜ਼ਾਦ ਹੋ ਜਾਣਾ ਸੀਗਾ।
ਜੇ ਦੇਸ਼ 'ਚ ਗੱਦਾਰ ਨਾ ਹੁੰਦੇ ਤਾਂ ਭਗਤ ਸਿੰਘ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ। ਜੇ ਦੇਸ਼ ਗੱਦਾਰ ਨਾ ਹੁੰਦੇ ਤਾਂ ਕਰਤਾਰ ਸਿੰਘ ਸਰਾਭੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ। ਜੇ ਦੇਸ਼ ਗੱਦਾਰ ਤੇ ਧੋਖੇਬਾਜ਼ ਨਾ ਹੁੰਦੇ ਤਾਂ ਫਿਰ ਲਾਲਾ ਲਾਜਪਤ ਰਾਏ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ। ਆਈਪੀਐਲ ਇੰਡੀਆ ਤੇ ਤਰਸੇਮ ਬੱਬੇ ਦਾ ਕਰੈਕਟਰ, ਇਹ ਵਫਾਦਾਰੀ ਦਾ ਸਿਪਾਹੀ Raja Warring ਅੱਜ ਲੁਧਿਆਣੇ ਦੀ ਧਰਤੀ ਤੇ ਆਇਆ। ਤੇ ਤੇ ਲਾਸਟ ਐਲ, ਐਲ ਦਾ ਮਤਲਬ ਆਈਪੀਐਲ ਦੇ ਲੁਧਿਆਣਾ ਦੇ ਲੋਕਾਂ ਦਾ ਵਿਕਾਸ। ਮੇਰਾ ਸੁਪਨਾ ਹੈ ਕਿ ਲੁਧਿਆਣਾ ਜਿਵੇਂ ਮੈਨਚੈਸਟਰ ਹੈ, ਲੁਧਿਆਣਾ ਹਿੰਦੁਸਤਾਨ ਦੀ ਰਾਜਧਾਨੀ ਹੋਵੇ। ਲੋਕ ਕਹਿਣ ਕਿ ਹਿੰਦੁਸਤਾਨ ਦਾ ਮੈਨਚੈਸਟਰ ਲੁਧਿਆਣਾ। ਇੱਥੋਂ ਦੀ ਇੰਡਸਟਰੀ ਦੀ ਗੱਲ ਕਰਨ ਵਾਸਤੇ ਆਏ ਨੇ। ਇੱਥੋਂ ਦੇ ਇੱਥੋਂ ਦੇ ਵਾਤਾਵਰਨ, ਬੁੱਢੇ ਨਾਲੇ ਵਰਗੇ ਪੋਲਿਊਸ਼ਨ ਦਾ ਹੱਲ ਕਰਨ ਵਾਸਤੇ ਆਏ ਹੈ। ਇੱਥੋਂ ਦੇ ਲੇਬਰ ਕਲਾਸ, ਮਜ਼ਦੂਰ ਕਾਮੇ ਜਿਹੜੇ ਜਿਨ੍ਹਾਂ ਨੇ ਵਿਕਾਸ ਕੀਤਾ, ਚਾਹੇ ਉਹ ਬਾਹਰੋਂ ਆਏ ਚਾਹੇ ਇੱਥੇ ਹੈ, ਲੇਕਿਨ ਉਹਨਾਂ ਨੇ ਲੁਧਿਆਣੇ ਦੇ ਵਿਕਾਸ ਦੇ ਅੰਦਰ, ਤਰੱਕੀ ਦੇ ਅੰਦਰ ਵੱਡਾ ਯੋਗਦਾਨ ਪਾਇਆ। ਉਹਨਾਂ ਦਾ ਜੀਵਨ ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਆਉਣ ਵਾਲੇ ਸਮੇਂ 'ਚ ਉਪਰਾਲਾ ਕਰਾਂਗਾ।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਕਾਂਗਰਸ ਹਾਈ ਕਮਾਂਡ ਨੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਸੀ, ਜਿਸ ਵਿੱਚ Raja Warring ਨੂੰ ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਨੂੰ ਕੜੀ ਟੱਕਰ ਦੇਣ ਦੇ ਲਈ ਚੋਣ ਮੈਦਾਨ ਵਿੱਚ ਉਤਾਰਿਆ ਹੈ। ਜਾਂਦੇ ਜਾਂਦੇ ਨਜ਼ਰ ਮਾਰ ਲੈਂਦੇ ਹਾਂ ਇੱਕ ਵਾਰ ਫਿਰ ਮੁੱਖ ਸੁਰਖੀਆਂ ਤੇ। ਦਲਬੀਰ ਗੋਲਡੀ ਨੇ ਦੱਸਿਆ ਪਾਰਟੀ ਛੱਡਣ ਦਾ ਅਸਲ ਕਾਰਨ, ਸੁਖਪਾਲ ਖਹਿਰਾ ਉੱਤੇ ਸਾਧੇ ਤਿੱਖੇ ਨਿਸ਼ਾਨੇ। ਪ੍ਰਗਟ ਸਿੰਘ ਨੇ ਕੀਤੀ ਪ੍ਰੈਸ ਕਾਨਫਰੰਸ, ਵੋਟਾਂ ਪਾਉਣ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਬੀਬੀ ਰਜਿੰਦਰ ਕੌਰ ਭੱਠਲ ਨੇ CM ਮਾਨ ਉੱਤੇ ਸਾਧੇ ਨਿਸ਼ਾਨੇ, ਗੋਲਡੀ ਦੇ ਆਪ ਪਾਰਟੀ 'ਚ ਸ਼ਾਮਲ ਹੋਣ ਉੱਤੇ ਚੁੱਕੇ ਸਵਾਲ। CM ਮਾਨ ਨੇ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਕੱਢਿਆ ਰੋਡ ਸ਼ੋਅ, ਆਪ ਪਾਰਟੀ ਦੇ ਕਾਰਜਕਾਲ ਦੀਆਂ ਗਿਣਵਾਈਆਂ ਪ੍ਰਾਪਤੀਆਂ। ਅੱਜ ਦੇ Punjab Bulletin 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।